ਅੱਜ ਬਰੇ ਪਿੰਡ ਵਿਖੇ ਦੀ ਬਰੇ ਬਹੁਮੰਤਵੀ ਸਹਿਕਾਰੀ ਖੇਤੀਬਾੜੀ ਸੇਵਾ ਸਭਾ ਲਿਮਿਟਿਡ ਦੀ ਚੋਣ ਸਕੱਤਰ ਦੀ ਮੌਜੂਦਗੀ ਵਿੱਚ ਹੋਈ। ਇਸ ਸਹਿਕਾਰੀ ਖੇਤੀਬਾੜੀ ਸੇਵਾ ਸਭਾ ਲਿਮਿਟਿਡ ਤੇ ਗੈਰ ਆਪ ਦਾ ਕਬਜ਼ਾ ਹੋਇਆ। ਪਿੰਡ ਮੰਡਾਲੀ ਨੂੰ ਮਿਲਾ ਕੇ ਬਣੀ ਇਸ ਸਭਾ ਵਿੱਚ ਕੁੱਲ ਗਿਆਰਾਂ ਮੈਂਬਰਾਂ ਦੀ ਗਿਣਤੀ ਹੈ। ਸਭਾ ਦੀ ਕਾਰਵਾਈ ਦੱਸਦੇ ਹੋਏ ਸਭਾ ਸਕੱਤਰ ਗੁਰਦੀਪ ਸਿੰਘ ਨੇ ਦੱਸਿਆ ਕਿ ਅੱਜ ਚੋਣ ਦੌਰਾਨ ਪਹੁੰਚੇ ਛੇ ਮੈਂਬਰਾਂ ਨੂੰ ਸਰਬਸੰਮਤੀ ਨਾਲ ਚੁਣਿਆ ਗਿਆ, ਜਿਸ ਵਿੱਚ ਜਗਦੇਵ ਸਿੰਘ ਪ੍ਰਧਾਨ, ਰਾਜ ਸਿੰਘ ਮੀਤ ਪ੍ਰਧਾਨ, ਰਣਜੀਤ ਸਿੰਘ ਸੀਨੀਅਰ ਮੀਤ ਪ੍ਰਧਾਨ ਤੋਂ ਇਲਾਵਾ ਕੁਲਦੀਪ ਸਿੰਘ, ਅਵਤਾਰ ਸਿੰਘ ਅਤੇ ਬਲਜੀਤ ਕੌਰ ਨੂੰ ਮੈਂਬਰ ਚੁਣਿਆ ਗਿਆ ਹੈ। ਗੱਲਬਾਤ ਦੌਰਾਨ ਨਵ ਨਿਯੁਕਤ ਸਭਾ ਪ੍ਰਧਾਨ ਜਗਦੇਵ ਸਿੰਘ, ਪ੍ਰਧਾਨ ਰਾਜ ਸਿੰਘ ਅਤੇ ਪਿੰਡ ਦੇ ਆਗੂ ਹਰਜੀਵਨ ਸਿੰਘ ਗਿੱਲ ਨੇ ਦੱਸਿਆ ਕਿ ਜੋ ਅੱਜ ਬਰੇ ਸਹਿਕਾਰੀ ਸਭਾ ਦਾ ਗਠਨ ਹੋਇਆ ਹੈ, ਭਾਵੇਂ ਉਹ ਸੱਤਾਧਾਰੀ ਪਾਰਟੀ ਨਾਲ ਸੰਬੰਧਿਤ ਨਹੀਂ ਹੈ, ਪਰ ਫਿਰ ਵੀ ਉਹ ਰਾਜਨੀਤਿਕ ਤੋਂ ਉੱਪਰ ਉੱਠ ਕੇ ਜਿੱਥੇ ਕਿਸਾਨ ਹਿੱਤ ਮਸਲੇ ਹੱਲ ਕਰਨਗੇ, ਉੱਥੇ ਹੀ ਜੋ ਕਿਸਾਨ ਵੀਰਾਂ ਦੀਆਂ ਕਾਪੀਆਂ ਬੰਦ ਪਈਆਂ ਹਨ, ਉਹਨਾਂ ਨੂੰ ਹਰ ਹੀਲੇ ਚਲਾਉਣ ਦੀ ਕੋਸ਼ਿਸ਼ ਕਰਨਗੇ ਤਾਂ ਕਿ ਕਿਸਾਨ ਵੀਰਾਂ ਨੂੰ ਵੱਧ ਤੋਂ ਵੱਧ ਫਾਇਦਾ ਹੋ ਸਕੇ। ਇਸ ਮੌਕੇ ਸਾਬਕਾ ਸਰਪੰਚ ਦਿਲਬਾਗ ਸਿੰਘ ਮੰਡਲੀ, ਭੁਪਿੰਦਰ ਨੰਬਰਦਾਰ, ਸਾਬਕਾ ਮੈਂਬਰ ਰਾਜਾ ਸਿੰਘ, ਗੁਰਮੇਲ ਸਿੰਘ, ਬੰਤ ਸਿੰਘ, ਡਾਕਟਰ ਨਰਾਇਣ ਸਿੰਘ, ਗੁਰਜੀਤ ਸਿੰਘ ਸਾਬਕਾ ਮੈਂਬਰ, ਬੱਲਾ ਸਿੰਘ, ਬੂਟਾ ਸਿੰਘ ਡਿਪੂ ਹੋਲਡਰ, ਗੁਰਜੀਤ ਸਿੰਘ ਡਾਕਟਰ, ਗੁਰਦੀਪ ਸਿੰਘ ਤੋਂ ਇਲਾਵਾ ਪਿੰਡ ਦੇ ਭਾਰੀ ਗਿਣਤੀ ਵਿੱਚ ਲੋਕਾਂ ਨੇ ਸਭਾ ਦੇ ਚੁਣੇ ਗਏ ਮੈਂਬਰਾਂ ਨੂੰ ਵਧਾਈਆਂ ਦਿੰਦੇ ਲੋਕਾਂ ਦਾ ਮੂੰਹ ਮਿੱਠਾ ਕਰਵਾਇਆ। ਬੁਢਲਾਡਾ ਤੋਂ ਬਲਵਿੰਦਰ ਜਿੰਦਲ ਦੀ ਵਿਸ਼ੇਸ਼ ਰਿਪੋਰਟ। ਤਾਜ਼ਾ ਖਬਰਾਂ, ਗਿਆਨਵਰਧਕ ਅਤੇ ਮਨੋਰੰਜਨ ਸਮੱਗਰੀ ਦੇ ਲਈ ਅਪਡੇਟ ਰਹਿਣ ਲਈ ਹਮੇਸ਼ਾ ਆਪਣੇ ਚੈਨਲ Daily News Survey ਅਤੇ Daily News Survey Facebook page ਨੂੰ ਸਬਸਕ੍ਰਾਈਬ ਅਤੇ ਸ਼ੇਅਰ ਕਰੋ।
ਦੇ ਮੌਕੇ ਤੇ ਸਾਰਿਆਂ ਨੂੰ ਪਹਿਲਾਂ ਤਾਂ ਲੱਖ ਲੱਖ ਵਧਾਈਆਂ ਤੇ ਅੱਜ ਨਵੇਂ ਸਾਲ ਦੇ ਮੌਕੇ ਤੇ ਚੋਣ ਹੋਈ ਆ। ਮੈਂ ਗੁਰਦੀਪ ਸਿੰਘ ਸਕੱਤਰ।
ਕਿਸ ਚੀਜ਼ ਦੀ ਚੋਣ ਹੋਈ ਹੈ ਜੀ?
ਸੁਸਾਇਟੀ ਦੀ ਸਭਾ ਦੀ ਚੋਣ ਹੋਈ ਹੈ। ਕੁੱਲ ਮੈਂਬਰ ਗਿਆਰਾਂ ਸੀ, ਜਿਨ੍ਹਾਂ ਦੇ ਵਿੱਚੋਂ ਛੇ ਮੈਂਬਰ ਹਾਜ਼ਰ ਹੋਏ ਨੇ। ਛੇ ਮੈਂਬਰਾਂ ਦੀ ਬਹੁਮਤ ਨਾਲ ਜਗਦੇਵ ਸਿੰਘ ਪ੍ਰਧਾਨ ਬਣੇ ਨੇ ਤੇ ਰਾਜ ਸਿੰਘ ਮੀਤ ਪ੍ਰਧਾਨ ਬਣੇ ਨੇ, ਰਣਜੀਤ ਸਿੰਘ ਸੀਨੀਅਰ ਮੀਤ ਪ੍ਰਧਾਨ। ਇਸ ਮੌਕੇ ਅਵਤਾਰ ਸਿੰਘ ਕਮੇਟੀ ਮੈਂਬਰ ਤੇ ਮਾਤਾ ਬਲਜੀਤ ਕੌਰ ਕਮੇਟੀ ਮੈਂਬਰ, ਕੁਲਦੀਪ ਕੁਲਦੀਪ ਅ, ਕੁਲਦੀਪ ਸਿੰਘ ਕਮੇਟੀ ਮੈਂਬਰ ਹਾਜ਼ਰ ਹੋਏ।
ਆਧਾਰ ਤੇ ਹੋਈ ਜੀ।
ਅੱਛਾ ਜੀ, ਤੇ ਇਹ ਚੋਣ ਕਿਸ ਦੀ ਮੌਜੂਦਗੀ 'ਚ ਹੋਈ ਹੈ ਜੀ?
ਗੁਰਦੀਪ ਸਿੰਘ ਸਾਹਿਬ, ਗੁਰਦੀਪ ਸਿੰਘ ਜੀ।
ਪ੍ਰਧਾਨ ਜੀ, ਉਹ ਸੁਸਾਇਟੀ ਦੇ ਉਹ ਕਿਹੜੇ ਕੰਮ ਨੇ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਕਰੋਗੇ ਜਾਂ ਅੱਜ ਤੱਕ ਨਹੀਂ ਹੋਏ?
ਅੱਜ ਤੱਕ ਇਹਦਾ ਰੰਗ ਕਰਾਂਗੇ ਦਾ ਜੀ, ਸਫਾਈ ਕਰਾਂਗੇ, ਕੁਰਸੀਆਂ ਨਹੀਂ ਉਹ ਲਿਆਵਾਂਗੇ ਜੀ।
ਪਹਿਲਾਂ ਨਹੀਂ ਹੋਏ ਇਹ ਕੰਮ?
ਨਹੀਂ ਹੋਈ ਜੀ। ਖੇਤੀਬਾੜੀ ਸੰਦ ਲਿਆਵਾਂਗੇ ਜੀ।
ਹੋਰ ਤੁਸੀਂ ਸਾਡੇ ਜਿਹੜੇ ਕਿਸਾਨ ਵੀਰ ਨੇ ਜਾਂ ਪਿੰਡ ਵਾਸੀ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਆਈ ਰੇਹ ਲਿਆਵਾਂਗੇ ਜੀ, ਰੇਹ ਵੱਧ ਤੋਂ ਵੱਧ ਸਟੇਡੀ ਚ ਲਓ, ਸਟੇਡੀ ਨੂੰ ਮੁਨਾਫਾ ਹੋਵੇ, ਪਿੰਡ ਦੀ ਤਰੱਕੀ ਹੋਵੇ। ਜ਼ਰੂਰੀ ਵਾਸਤੇ ਉਹ ਲਓ ਜੀ।
ਪਹਿਲਾਂ ਕੋਈ ਮੁਨਾਫਾ ਹੁੰਦਾ ਗਿਆ ਇੱਥੇ?
ਮੁਨਾਫਾ ਹੋਇਆ ਜੀ, ਥੋੜਾ ਹੋਇਆ ਜੀ, ਤਾਂ ਬਾਅਦ 'ਚ ਜੀ ਵੱਧ ਕੋਸ਼ਿਸ਼ ਕਰਾਂਗੇ ਜੀ।
ਤੇ
ਦਵਾਤਾਂ ਦੀਆਂ ਕਾਪੀਆਂ ਜੀ, ਉਹ ਭਰਾਵਾਂਗੇ ਦੁਬਾਰੇ।
ਅੱਜ ਨਵੇਂ ਸਾਲ ਦੇ ਮੌਕੇ ਤੇ ਕੋਆਪਰੇਟਿਵ ਸੁਸਾਇਟੀ ਦੀ ਚੋਣ ਬਰੇ ਵਿਖੇ ਹੋਈ ਹੈ। ਉਹਦੇ ਵਿੱਚ ਛੇ ਮੈਂਬਰਾਂ ਦੇ ਬਹੁਮਤ ਨਾਲ ਜਗਦੇਵ ਸਿੰਘ ਨੂੰ ਪ੍ਰਧਾਨ, ਰਾਜ ਸਿੰਘ ਨੂੰ ਮੀਤ ਪ੍ਰਧਾਨ ਅਤੇ ਰਣਜੀਤ ਸਿੰਘ ਨੂੰ ਸੀਨੀਅਰ ਮੀਤ ਪ੍ਰਧਾਨ ਵਜੋਂ ਨਿਯੁਕਤ ਕੀਤਾ ਗਿਆ ਹੈ ਅਤੇ ਬਾਕੀ ਸਾਰੇ ਮੈਂਬਰਾਂ ਨੇ ਰਲ ਮਿਲ ਕੇ ਅ, ਇਹਨਾਂ ਨੂੰ ਇਹਨਾਂ ਦੀ ਪ੍ਰਧਾਨਗੀ ਜਗਦੇਵ ਸਿੰਘ ਦੀ ਕਰੀ ਹੈ। ਬਾਕੀ ਅਸੀਂ ਇਹਨੇ ਇਹਦੇ ਵਾਸਤੇ ਸਭ ਨੂੰ ਵਧਾਈਆਂ ਦਿੰਦੇ ਹਾਂ ਅਤੇ ਹੁਣ ਸਾਡੀ ਸੋਚ ਇਹ ਹੈ ਕਿ ਕੋਆਪਰੇਟਿਵ ਸੁਸਾਇਟੀ ਨੂੰ ਉੱਪਰ ਲੈ ਕੇ ਜਾਣਾ, ਸੰਦ ਵਗੈਰਾ ਕਿਸਾਨਾਂ ਨੂੰ ਅ, ਰੇਹ ਵਗੈਰਾ ਜਾਂ ਹੋਰ ਕੋਈ ਜਿਹੜੇ ਪ੍ਰੋਫਿਟ ਦੇ ਉਹ ਨੇਗੇ, ਜਿਹੜੀ ਕਿ ਇਸ ਸੁਸਾਇਟੀ ਨੂੰ ਕਿਸਾਨਾਂ ਦੇ ਲਈ ਵਰਤਿਆ ਜਾਵੇਗਾ, ਨਾ ਕਿ ਰਾਜਨੀਤਿਕ ਲਈ। ਤੇ ਅ, ਕਿਸਾਨਾਂ ਦੇ ਭਲੇ ਵਿੱਚ ਜੋ ਵੀ ਸੁਸਾਇਟੀ ਕੰਮ ਕਰ ਸਕਦੀ ਹੋਈ, ਉਹ ਸਾਰੇ ਕੰਮ ਕਰਾਂਗੇ। ਇੰਨਾ ਕਹਿੰਦੇ ਹੋਏ ਖਿਮਾ ਦੇ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।